ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਬਈ ਹਾਜ਼ਰ ਹੋਏ ਆ ਕਣਕ ਦੀ ਮਾਰਕੀਟ ਦੇ ਬਾਰੇ ਜਿਹੜੀ ਇੱਕ ਬਹੁਤ ਵੱਡੀ ਅਪਡੇਟ ਆ ਰਹੀ ਹੈ, ਉਹਦੇ ਬਾਰੇ ਜਾਣਕਾਰੀ ਲੈ ਕੇ। ਇਹ ਅਪਡੇਟ ਤਾਂ ਵੱਡੀ ਆ ਬਾਈ ਕਿਉਂਕਿ ਕਣਕ ਦੀ ਮਾਰਕੀਟ ਦੇ ਵਿੱਚ 200 ਤੋਂ ਲੈ ਕੇ 400 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਬੜ੍ਹੋਤਰੀ ਵੇਖੀ ਜਾਊਗੀ ਆਉਣ ਵਾਲੇ 15 ਤੋਂ 20 ਦਿਨਾਂ ਦੇ ਵਿੱਚ। ਇਹ ਬੜ੍ਹੋਤਰੀ ਤਾਂ ਵੇਖੀ ਜਾਊਗੀ ਜਾਂ ਕਿਹਦੇ ਉੱਤੇ ਡਿਪੈਂਡ ਹੈ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਇਹ ਬੜ੍ਹੋਤਰੀ ਡਿਪੈਂਡ ਹੈ ਜੀ ਜਾਰਡਨ ਮੁਲਕ ਦੇ ਉੱਤੇ, ਕਿਉਂਕਿ ਜਾਰਡਨ ਨੇ ਬਾਈ 60,000 ਟਨ ਕਣਕ ਖਰੀਦੀ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚੋਂ। ਹੁਣ ਕਈ ਭਰਾ ਪੁੱਛਦੇ ਵੀ ਇਹਦਾ ਆਪਣੇ ਤੇ ਕੀ ਪ੍ਰਭਾਵ? ਆਪਣੇ ਤੇ ਪ੍ਰਭਾਵ ਸੱਜਣੋ ਇਹ ਹੈ ਵੀ ਇਹ CNS base deal ਹੈ, ਜਿਹੜੀ ਓਪਨ ਮਾਰਕੀਟ ਦੇ ਵਿੱਚ ਟੈਂਡਰ ਹੁੰਦਾ, ਬੋਲੀ ਲੱਗਦੀ ਹੈ ਕਣਕ ਦੀ। ਉਹਦੇ ਵਿੱਚ ਜਿਹੜਾ ਕਣਕ ਦਾ ਰੇਟ ਰਿਹਾ ਜੀ, ਉਹ 254.90 ਤੋਂ ਲੈ ਕੇ 271 ਡਾਲਰ ਪ੍ਰਤੀ ਟਨ ਦੇ ਹਿਸਾਬ ਦੇ ਨਾਲ ਰਿਹਾ, ਜਿਸ ਦੇ ਕਰਕੇ ਮਾਰਕੀਟ ਦੇ ਵਿੱਚ ਅੱਜ ਉਛਾਲ ਵੇਖਣ ਨੂੰ ਵੀ ਮਿਲ ਚੁੱਕਿਆ ਹੈ। 2700 ਤੇ 40 ਰੁਪਏ ਅੱਜ ਕਣਕ ਕ੍ਰਾਸ ਕਰ ਚੁੱਕੀ ਹੈ। ਜੈਪੁਰ ਮੰਡੀ ਜਿਹੜੀ ਡਾਊਨ ਚੱਲ ਰਹੀ ਸੀ, ਉਹਦੇ ਵਿੱਚ ਵੀ ਅੱਜ ਉਛਾਲ ਵੇਖਣ ਨੂੰ ਵੇਖਿਆ। ਨੀਮਚ ਮੰਡੀ ਵੀ ਅੱਜ ਉਛਾਲ ਦੇ ਵਿੱਚ ਹੈ। ਹਰੇਕ ਮਾਰਕੀਟ ਦੇ ਵਿੱਚ 20 ਤੋਂ 50 ਰੁਪਈਆਂ ਦੀ ਅੱਜ ਤੇਜ਼ੀ ਵੇਖਣ ਨੂੰ ਮਿਲ ਚੁੱਕੀ ਹੈ। ਹੁਣ ਅੱਗੇ ਆਪਣੇ ਤੇ ਇਹਦਾ ਕੀ ਪ੍ਰਭਾਵ ਪੈਣਾ ਹੈ? ਕਿਉਂਕਿ ਪ੍ਰਭਾਵ ਇਹ ਹੈ ਜੀ, 120,000 ਟਨ ਕਣਕ ਜਾਰਡਨ ਹੋਰ ਖਰੀਦਣ ਜਾ ਰਿਹਾ, ਜਿਹਦੇ ਵਿੱਚ ਉਹਨੇ ਬੋਲੀ ਆਪਦੀ ਦੇ ਚੁੱਕਿਆ ਜੀ। ਉਹ 271 ਡਾਲਰ ਪ੍ਰਤੀ ਟਨ ਦੇ ਹਿਸਾਬ ਦੇ ਨਾਲ ਉਹ ਬੋਲੀ ਦੇ ਚੁੱਕਿਆ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਅਸੀਂ ਕਣਕ ਖਰੀਦਾਂਗੇ। ਹੁਣ ਉਹਦੇ ਵਿੱਚੋਂ ਹੋ ਸਕਦਾ ਵੀ ਬਾਹਲਾ ਨਹੀਂ ਤਾਂ 50,000 ਟਨ ਜਿਹੜੀ ਇੰਡੀਆ ਦੀ ਮਾਰਕੀਟ ਕੈਪਚਰ ਕਰੇ। ਇਹਦੇ ਕਰਕੇ ਮਾਰਕੀਟ ਦੇ ਵਿੱਚ ਉਥਲ-ਪੁਥਲ ਮੱਚਿਆ ਹੋਇਆ। ਸੋ ਜਿੰਨਾ ਵੀ ਭਰਾਵਾਂ ਨੇ ਕਣਕ ਰੱਖੀ ਹੋਈ ਹੈ ਜਾਂ ਕਣਕ ਦੀ ਆਪਾਂ ਕਹਿੰਦੇ ਡੀਲ ਕਰਦੇ ਆ, ਉਹ ਆਪਦੀ ਮਾਰਕੀਟ ਦੇ ਉੱਤੇ ਧਿਆਨ ਜ਼ਰੂਰ ਰੱਖਣ। ਤੇ ਬਾਕੀ ਬਈ ਜਿਵੇਂ ਕੋਈ ਡੀਲ ਦੇ ਬਾਰੇ ਅਪਡੇਟ ਆਉਂਦੀ ਹੈ, ਤੁਹਾਨੂੰ ਸੂਚਿਤ ਕਰਦੇ ਹਾਂ। ਧੰਨਵਾਦ ਜੀ।